ਸੀਪੀ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ, ਤੇ ਬਹੁਤ ਵਧੀਆ ਸਰ ਵਰਕ ਕੀਤਾ ਪੁਲਿਸ ਨੇ ਇਸ ਕੇਸ ਦੇ ਵਿੱਚ। ਸਰ, ਆਪ ਜੀ ਤੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ ਜੀ।
ਇਹ ਜਿਹੜੀ ਪੰਦਰਾਂ ਸੋਲਾਂ ਦੀ ਦਰਮਿਆਨੀ ਰਾਤ ਨੂੰ ਇੱਕ ਵਾਰਦਾਤ ਹੋਈ ਸੀਗੀ। ਵਾਰਦਾਤ ਮੇ ਇੱਕ ਜਿਹੜੀ ਲੇਡੀਜ਼ ਹੈਗੀ, ਉਹਨਾਂ ਦੀ ਉਹਨਾਂ ਦਾ ਮਰਡਰ ਹੋ ਗਿਆ ਸੀਗਾ ਐਂਡ ਬਾਅਦ ਚ ਕਲੇਮ ਕੀਤਾ ਸੀਗਾ ਕਿ ਰੋਬਰ ਆਏ ਤੇ ਮੇਰੀ ਵਾਈਫ ਨੂੰ ਮਾਰ ਗਏ ਤੇ ਮੈਨੂੰ ਜ਼ਖਮੀ ਕਰ ਗਏ। ਅਸੀਂ ਇਨਵੈਸਟੀਗੇਸ਼ਨ ਕਰੀ, ਇਨਵੈਸਟੀਗੇਸ਼ਨ 'ਚ ਬਹੁਤ ਚੀਜ਼ਾਂ ਸਾਹਮਣੇ ਆਈਆਂ ਐਂਡ ਅਲਟੀਮੇਟਲੀ ਸਾਡੀ ਟੀਮ ਨੇ ਇਹ ਪਤਾ ਕੀਤਾ ਕਿ ਇਹਦਾ ਜਿਹੜਾ ਹਸਬੈਂਡ ਆ, ਉਹੀ ਇਸ ਵਾਰਦਾਤ ਵਿੱਚ ਸ਼ਾਮਿਲ ਹੈਗਾ। ਉਸ ਤੋਂ ਬਾਅਦ ਅਸੀਂ ਉਸ ਜਿਹੜਾ ਅਨੋਖ ਮਿੱਤਲ ਹੈਗਾ, ਉਹ ਮਰਨ ਵਾਲੀ ਲੇਡੀ ਉਹਦਾ ਹਸਬੈਂਡ ਤੇ ਉਹਦੀ ਇੱਕ ਪ੍ਰੇਮਿਕਾ, ਉਹਨੂੰ ਅਰੈਸਟ ਕੀਤਾ। ਨਾਲ ਅਸੀਂ ਚਾਰ ਬੰਦੇ ਹੋਰ ਅਰੈਸਟ ਕਰੇ ਆ ਇਹਦੇ 'ਚ ਔਰ ਪੰਜਵਾਂ ਬੰਦਾ ਹਜੇ ਅਰੈਸਟ ਕਰਨਾ ਬਾਕੀ ਹੈਗਾ।
ਸਰ, ਇਸ ਦਰਿੰਦੇ ਦਰਿੰਦੇ ਵਿਅਕਤੀ ਦੇ ਪਾਸਟ ਬਾਰੇ ਕੀ ਜਾਣਕਾਰੀ ਹੈ ਜੀ?
ਵੀ ਅਸੀਂ ਮੈਂ ਬਹੁਤਾ ਹਜੇ ਉਸ 'ਤੇ ਇਨਵੈਸਟੀਗੇਸ਼ਨ ਨਹੀਂ ਕਰੀ, ਉਸ ਤੋਂ ਬਾਅਦ ਹੀ ਪਤਾ ਲੱਗੂਗਾ, ਬਟ ਇੰਨਾ ਜ਼ਰੂਰ ਸੀਗਾ ਕਿ ਕਾਫੀ ਟਾਈਮ ਤੋਂ ਇਹਦੇ ਮਨ 'ਚ ਪਲਾਨਿੰਗ ਸੀਗੀ ਇਹਨੂੰ ਰਸਤੇ 'ਚ ਹਟਾਉਣ ਵਾਸਤੇ।
ਸਰ, ਕਿੰਨੀ ਵਾਰੀ ਤੁਸੀਂ ਜਿਵੇਂ ਪਹਿਲਾਂ ਵੀ ਦੱਸਿਆ ਸੀ ਵੀ ਇਹਨਾਂ ਇਹਨੇ ਟਰਾਈ ਵੀ ਕੀਤਾ ਸੀ ਜੀ, ਕਿੰਨੀ ਵਾਰੀ ਟਰਾਈ ਕੀਤਾ ਸੀ?
ਇਹ ਇਸਕੇ ਮਨ 'ਚ ਆਈ ਹੈ ਦੋ ਵਾਰ, ਬਾਕੀ ਇਨਵੈਸਟੀਗੇਸ਼ਨ ਤੋਂ ਹੀ ਅਸੀਂ ਇਹ ਪਤਾ ਕਰ ਸਕਦੇ ਹਾਂ। ਜੋ ਅਸੀਂ ਪੁੱਛ ਪੜਤਾਲ ਮੋਟੀ ਮੋਟੀ ਇਸ ਤੋਂ ਪਤਾ ਕੀਤੀ ਹੈ, ਇੰਨਾ ਹੀ ਹਜੇ ਪਤਾ ਲੱਗਿਆ।
ਸਰ, ਜੋ ਮ੍ਰਿਤਕ ਲੇਡੀਜ਼ ਹੈ ਜੀ, ਉਸ ਨੂੰ ਪਹਿਲਾਂ ਜਦੋਂ ਟਰਾਈ ਕੀਤਾ ਸੀ, ਇਹਦੇ ਇਹਦੇ ਵੱਲੋਂ ਸ਼ੱਕ ਨਹੀਂ ਹੋਇਆ ਜੀ ਬਿਲਕੁਲ ਵੀ ਉਹਨੂੰ?
ਕਿਹੜਾ? ਮੈਂ ਸਮਝਿਆ ਨਹੀਂ ਜੀ।
ਸਰ, ਜਿਹੜੀ ਮ੍ਰਿਤਕ ਔਰਤ ਹੈ ਜੀ, ਉਸ ਨੂੰ ਸ਼ੱਕ ਨਹੀਂ ਸੀ ਹੋਇਆ ਜੀ ਜਦੋਂ ਪਹਿਲਾਂ ਟਰਾਈ ਕੀਤਾ ਸੀ ਜੀ?
ਨਹੀਂ, ਉਹਦੇ ਉਹਦੇ ਤੋਂ ਇਸ ਤਰੀਕੇ ਨਾਲ ਨਹੀਂ ਉਸਨੇ ਕੋਈ ਟਰਾਈ ਕੀਤਾ। ਉਹਦੇ ਕੋਈ ਮਨ 'ਚ ਆਈ ਹੋਣੀ ਕੋਈ ਚੀਜ਼ ਜੋ ਸਾਨੂੰ ਪਤਾ ਲੱਗੀ ਹੈ। ਮੈਂ ਉਹੀ ਕਹਾਂ, ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗੀ ਜੀ। ਜੋ ਉਸਕੋ ਉਸਕੋ ਪਤਾ ਹੁੰਦਾ ਤਾਂ ਨੈਚੁਰਲੀ ਉਹ ਇਨਫੋਰਮ ਕਰ ਦੇ।
ਸਰ, ਰਿਮਾਂਡ ਸਰ, ਰਿਮਾਂਡ ਦੇ ਬਾਰੇ ਚ ਕੀ ਜਾਣਕਾਰੀ ਹੈ ਜੀ?
ਹਜੇ ਅ, ਪੇਸ਼ ਕਰਾਂਗੇ ਜੀ, ਪੁਲਿਸ ਰਿਮਾਂਡ ਲਵਾਂਗੇ, ਡਿਟੇਲ 'ਚ ਪੁੱਛਤਾਛ ਕਰਾਂਗੇ, ਜੋ ਵੀ ਸਾਹਮਣੇ ਆਏਗਾ ਤੁਹਾਡੇ ਨਾਲ ਸ਼ੇਅਰ।
ਸਰ, ਇੱਕ ਲਾਸਟ ਪੁੱਛਣਾ ਚਾਹੁੰਦਾ ਜੀ। ਸਰ, ਜਿਹੜੇ ਲੋਕਾਂ ਨੇ ਕੱਲ ਸਿਆਸਤ ਕੀਤੀ ਹੈ ਜੀ ਇਸ ਪੁਆਇੰਟ ਦੇ ਉੱਤੇ, ਅ, ਬਹੁਤ ਸਾਰੀਆਂ ਅਫਵਾਹਾਂ ਫੈਲਾਈਆਂ ਨੇ ਸਰ, ਅ, ਇਹ ਵੀ ਇੱਕ ਜੁਰਮ ਹੈ ਜੀ?
ਦੇਖੋ, ਉਹਦਾ ਜਵਾਬ ਸਾਡੀ ਟੀਮ ਨੇ ਜਿਹੜਾ ਕੰਮ ਕੀਤਾ ਹੈ, ਉਹ ਇਹਦਾ ਜਵਾਬ ਹੈਗਾ, ਮੈਂ ਇਹੀ ਕਹੂੰਗਾ। ਔਰ ਸਾਡੀ ਸਿੰਪਥੀ ਜਿਹੜੀ ਪਰਿਵਾਰ ਹੈ, ਮ- ਮਰਨ ਵਾਲੇ ਦੇ ਪਰਿਵਾਰ ਹੈ, ਪੁਲਿਸ ਦੀ ਸਿੰਪਥੀ ਉਹਦੇ ਨਾਲ ਹੈ। ਪੁਲਿਸ ਪ੍ਰੋਪਰ ਇਨਵੈਸਟੀਗੇਸ਼ਨ ਕਰੂਗੀ ਐਂਡ ਅਸੀਂ ਇਨਸ਼ੋਰ ਕਰਾਂਗੇ ਕਾਤਿਲਾਂ ਨੂੰ ਸਜ਼ਾ ਮਿਲੇ। Thank you.
Sir, ਇੱਕ ਮੈਸੇਜ ਲੈਣਾ ਚਾਹੁੰਦੇ ਸੀ ਲਾਸਟ ਵਿੱਚ ਜੀ। ਸਰ, ਜਿਵੇਂ ਕਿ ਔਰਤ ਦਾ ਕਤਲ ਹੋਇਆ ਜੀ, ਪਤੀ ਵੱਲੋਂ ਪਤਨੀ ਦਾ ਕਤਲ ਕੀਤਾ ਗਿਆ ਜੀ, ਸਰ ਕੀ ਮੈਸੇਜ ਦੇਣਾ ਚਾਹੋਗੇ ਜੀ ਸਮਾਜ ਨੂੰ ਤੁਸੀਂ?
ਨਹੀਂ, ਮੈਂ ਦੇਖੋ, ਇਹ ਬਹੁਤ ਹੀ ਘਿਨੌਣੀ ਜਿਹੜੀ ਹਰਕਤ ਹੈਗੀ ਹੈ। ਕਿਸੇ ਦੇ ਕਿਸੇ ਦੀ ਜਾਨ ਲੈਣਾ ਕੋਈ ਰਾਈਟ ਨਹੀਂ ਹੈਗਾ ਕਿਸੇ ਨੂੰ, ਪਰਮਾਤਮਾ ਦਾ ਹੀ ਹੈ। ਮੈਂ ਇਹ ਕਹੂੰਗਾ ਕਿ ਕੋਈ ਇਹੋ ਜਿਹੀ ਕੋਈ ਚੀਜ਼ ਆ ਜਾਏ, ਪਰਿਵਾਰ 'ਚ ਬੈਠ ਕੇ ਜਾਂ ਗੱਲ ਕਰ ਲੈਣੀ ਚਾਹੀਦੀ ਹੈ, ਸੈਪਰੇਟ ਹੋ ਜਾਏ, ਬਟ ਕਿਸੇ ਨੂੰ ਮ- ਇਸ ਤਰੀਕੇ, ਕਿਉਂਕਿ ਅਲਟੀਮੇਟਲੀ ਜਿਹੜੇ ਉਹਨਾਂ ਦੇ ਛੋਟੇ ਛੋਟੇ ਬੱਚੇ, ਸਭ ਤੋਂ ਜ਼ਿਆਦਾ ਉਹਨਾਂ ਨੂੰ ਇਫੈਕਟ ਪਊਗਾ।
ਸਰ, ਬਹੁਤ ਮਿਹਰਬਾਨੀ ਜੀ।
Thank you so much.